ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਾਹਿਬਾ ਬ੍ਰਾਂਡ ਦੇ ਜਿਹੜੇ ਪਸ਼ਮੀਨੇ ਦੇ ਸੂਟ ਆ, ਉਹ ਸੇਲ ਦੇ ਉੱਪਰ ਲਗਾ ਦਿੱਤੇ ਗਏ ਨੇ। ਜਿਹੜੇ ਕਿ ਸੂਟ ਦਾ ਪ੍ਰਾਈਸ ਸੀਗਾ ਗਿਆਰਾਂ ਸੌ ਰੁਪਏ, ਹੁਣ ਉਹ ਤੁਹਾਨੂੰ ਸੱਤ ਸੌ ਨੜਿਨਵੇਂ ਰੁਪਏ ਦੇ ਵਿੱਚ ਮਿਲੇਗਾ ਪੂਰਾ ਸੂਟ ਫ੍ਰੀ ਸ਼ਿਪਿੰਗ ਦੇ ਨਾਲ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਪ੍ਰਿੰਟਿੰਗ ਔਰ ਕਲਰ ਆਪਸ਼ਨ ਵੀ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਫਾਈਨ ਕੁਆਲਿਟੀ ਦਾ ਸਟੱਫ ਰਹਿਣ ਵਾਲਾ, ਬੋਰ ਪਲੱਸ ਕਲਰ ਦੀ ਜਿਹੜੀ ਇਹਦੀ ਗਾਰੰਟੀ ਹੋਏਗੀ। ਪ੍ਰਾਈਸ ਹੋਏਗਾ ਸਿਰਫ ਸੱਤ ਸੌ ਨੜਿਨਵੇਂ ਰੁਪਏ। ਹੁਣ ਇਹਨਾਂ ਦੇ ਉੱਪਰ ਲੋਹੜੀ ਦੇ ਉੱਪਰ ਜਿਹੜੀ ਹੈਗੀ ਉਹ ਆਫਰ ਲਗਾ ਦਿੱਤੀ ਹੈ। ਇਹ ਵਾਲੇ ਸੂਟ ਵੀ ਜਿਹੜੇ ਹੋਣਗੇ, ਤੁਹਾਨੂੰ ਪਸ਼ਮੀਨੇ ਦਾ ਜਿਹੜਾ ਮੈਚਿੰਗ ਸੂਟ ਮਿਲੇਗਾ ਤੇ ਨਾਲ ਤੁਹਾਨੂੰ ਪੂਰਾ ਖੁੱਲ੍ਹਾ ਡੁੱਲਾ ਸ਼ਾਲ ਮਿਲੇਗਾ ਅੱਠ ਸੌ ਸੱਤਰ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਬੁਰ ਪਲੱਸ ਕਲਰ ਦੀ ਜਿਹੜੀ ਹੈਗੀ ਆ ਉਹ ਗਰੰਟੀ ਰਹਿਣ ਵਾਲੀ ਆ ਤੇ ਪ੍ਰਾਈਸ ਹੋ ਗਿਆ ਸਿਰਫ ਅੱਠ ਸੌ ਸੱਤਰ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਇਹ ਪਸ਼ਮੀਨੇ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ, ਜਿਸ ਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ, ਜੋ ਕਿ ਡਿਜੀਟਲ ਪ੍ਰਿੰਟ ਦਾ ਸ਼ਿਫੋਨ ਦਾ ਦੁਪੱਟਾ ਹੋਏਗਾ। ਖੁੱਲ੍ਹਾ ਡੁੱਲਾ ਦੁਪੱਟਾ ਮਿਲੇਗਾ। ਅੱਠ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲੇਗਾ ਫ੍ਰੀ ਸ਼ਿਪਿੰਗ ਦੇ ਨਾਲ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਜਿਹੜੀ ਪ੍ਰਿੰਟਿੰਗ ਦੀ ਜਿਹੜੀ ਡਿਜ਼ਾਈਨਿੰਗ ਹੋਏਗੀ, ਉਹ ਤੁਹਾਨੂੰ ਕਾਫੀ ਜ਼ਿਆਦਾ ਮਿਲੇਗੀ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਵਾਲੇ ਸੂਟ ਮਿਲਣ ਵਾਲੇ ਹੈਗੇ ਆ, ਜਿਹੜੇ ਕਿ ਹੁਣ ਆਫਰ ਦੇ ਉੱਪਰ ਲਗਾ ਦਿੱਤੇ ਨੇ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਤੁਹਾਨੂੰ ਹੈਂਡ ਵਰਕ ਦੇ ਪੀਸ ਮਿਲਣ ਵਾਲੇ ਆ, ਇਹ ਹੋਣਗੇ ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ, ਜਿਨ੍ਹਾਂ ਦਾ ਪ੍ਰਾਈਸ ਹੈਗਾ ਪੱਚੀ ਸੌ ਰੁਪਏ ਤੋਂ ਸਟਾਰਟ ਹੋ ਕੇ ਪੰਜ ਹਜ਼ਾਰ ਦੇ ਤੱਕ। ਤੁਹਾਨੂੰ ਇਹ ਸਾਰੇ ਸੂਟਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਪ੍ਰਾਈਸ ਸਭ ਦਾ ਵੱਖਰਾ ਵੱਖਰਾ ਹੈਗਾ, ਡਿਜ਼ਾਈਨਿੰਗ ਔਰ ਸਟੱਫ ਵੀ ਸਭ ਦੀ ਵੱਖਰਾ ਵੱਖਰਾ ਹੀ ਹੋਏਗਾ ਔਰ ਹੈਂਡ ਵਰਕ ਹੋਏਗਾ ਸਭ ਦੇ ਉੱਪਰ। ਕਿਸੇ ਦੇ ਉੱਪਰ ਗੋਟਾ ਪੱਤੀ ਦਾ ਕੰਮ ਕੀਤਾ ਗਿਆ, ਕਿਸੇ ਦੇ ਉੱਪਰ ਹੈਗਾ ਪਰਲ ਸੀਕੁਐਂਸ ਜਾਂ ਦਬਕੇ ਦਾ ਕੰਮ ਕੀਤਾ ਗਿਆ, ਉਸ ਦੇ ਅਕੋਰਡਿੰਗ ਹੀ ਇਹਨਾਂ ਦਾ ਪ੍ਰਾਈਜ਼ ਹੋਏਗਾ। ਪ੍ਰਾਈਜ਼ ਹੋਏਗਾ ਪੱਚੀ ਸੌ ਰੁਪਏ ਤੋਂ ਸਟਾਰਟ ਹੋ ਕੇ ਪੰਜ ਹਜ਼ਾਰ ਤੱਕ ਜਿਹੜਾ ਇਹਨਾਂ ਦਾ ਪ੍ਰਾਈਜ਼ ਹੋਏਗਾ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਇਹ ਪਾਰਟੀ ਵੇਅਰ ਸੂਟ ਆ ਉਹ ਰੈਡੀ ਹੋ ਜਾਂਦੇ ਆ। ਬਹੁਤ ਹੀ ਜ਼ਿਆਦਾ।